ਸਭ ਤੋਂ ਪਹਿਲਾਂ ਮੈਂ ਦਸਹਿਰਾ ਕਮੇਟੀ ਵੱਲੋਂ ਤੁਹਾਡੇ ਚੈਨਲ ਰਾਹੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਦੇਣਾ। ਪਰਮਾਤਮਾ ਕਰੇ ਸਾਰਿਆਂ ਦੇ ਸੁੱਖ ਭਰਿਆ ਦੁਸਹਿਰਾ ਜਾਵੇ। ਤੇ ਅੱਜ ਅਸੀਂ ਅਸ਼ਟਮੀ ਦੇ ਸੰਬੰਧ ਦੇ ਵਿੱਚ ਦੂਜੀ ਵਾਰੀ ਸ਼ੋਭਾ ਯਾਤਰਾ ਜਿਹੜੀ ਹੈ ਉਹ ਕੱਢਣ ਜਾ ਰਹੇ ਹਾਂ ਜੀ। ਅੱਜ ਦੇ ਦਿਨ ਵਿਸ਼ੇਸ਼ ਤੌਰ ਤੇ ਦੁਰਗਾ ਮਾਤਾ ਦੀ ਸਾਡੀ ਪਹਿਲੀ ਝਾਕੀ ਹੁੰਦੀ ਹੈ। ਅਸੀਂ ਦੇਸੀ ਘੀ ਦੇ ਦੇਗ ਕੜਾਹੀ ਬਣਾ ਕੇ ਉਹ ਸਾਰੇ ਸ਼ਹਿਰ ਦੀ ਸੰਗਤ ਵਿੱਚ ਵਰਤਾਉਂਦੇ ਹਾਂ ਜੀ। ਤੇ ਉਸ ਤੋਂ ਇਲਾਵਾ ਸਾਡੀਆਂ ਸੀਤਾ ਹਰਨ, ਸ਼ਿਵ ਜੀ ਤੇ ਰਾਮ ਲਕਸ਼ਮਣ, ਅ, ਸ਼ਿਵ ਪਰਿਵਾਰ, ਇਹ ਸਾਰੀਆਂ ਝਾਕੀਆਂ ਜਿਹੜੀਆਂ ਅਸੀਂ ਮਤਲਬ ਇਹ ਕੱਢਦੇ ਹਾਂ। ਤੇ ਅਹ, ਆਪਣਾ ਅਹ, ਕਿ ਸਮਾਜਿਕ ਤੌਰ ਤੇ ਹੈ ਜਿਹੜੇ ਸਾਡੇ ਮਤਲਬ ਆਈਡਲ ਹੈ ਹਿੰਦੁਸਤਾਨ ਦੇ, ਆਪਣੇ ਭਗਤ ਸਿੰਘ ਦੀ ਝਾਕੀ ਵੀ ਜਿਹੜੀ ਅੱਜ ਲੋਕਾਂ 'ਚ ਅਸੀਂ ਪੇਸ਼ ਕਰ ਰਹੇ ਹਾਂ।
ਤੇ ਸ਼ਹਿਰ ਨਿਵਾਸੀਆਂ ਨੂੰ ਸੰਦੇਸ਼?
ਸ਼ਹਿਰ ਨਿਵਾਸੀਆਂ ਨੂੰ ਅਪੀਲ ਇਹੀ ਹੈ ਵੀ ਜਿਵੇਂ ਅੱਗੇ ਤੁਸੀਂ ਸਹਿਯੋਗ ਦਿੰਦੇ, ਇਸ ਤਰ੍ਹਾਂ ਹੀ ਸਾਡਾ ਸਹਿਯੋਗ ਦਿਓ। ਜਿਵੇਂ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਹੋ, ਉਹ ਪਾਓ ਜੀ ਹਿੱਸਾ, ਇਹੀ ਹੈ ਜੀ। ਤੇ ਖੁਸ਼ੀਆਂ ਭਰਾ ਤਿਉਹਾਰ ਹੈ, ਖੁਸ਼ੀਆਂ ਨਾਲ ਮਨਾਓ।
ਤੇ ਇਹ ਝਾਂਕੀਆਂ ਨਿਕਲਦੀਆਂ ਤੇ ਟ੍ਰੈਫਿਕ ਦਾ ਜਿਹੜਾ ਪ੍ਰਬੰਧ?
ਟ੍ਰੈਫਿਕ ਦਾ ਜੀ ਸਾਡੇ ਆਪਣੇ ਵਲੰਟੀਅਰ ਹੈਗੇ ਨੇ, ਪੰਜਾਬ ਪੁਲਿਸ ਦਾ ਸਾਨੂੰ ਸਹਿਯੋਗ ਮਿਲਦਾ ਹੈ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਸ ਵਾਰੀ ਅਸੀਂ ਸਾਡੀ ਦੁਸਹਿਰਾ ਕਮੇਟੀ ਹਰ ਸਾਲ ਕੁਝ ਨਿਆ ਨਵਾਂ ਕਰਨ ਦੀ ਕੋਸ਼ਿਸ਼ ਕਰਦੀ ਹੈ। ਇਸ ਵਾਰੀ ਜਿਹੜਾ ਸਾਡਾ ਦੁਸਹਿਰੇ ਵਾਲੇ ਦਿਨ ਹੈ, ਜਿਹੜਾ ਰਾਵਣ ਦੇ ਰੋਲ ਕਰੂਗਾ, ਇੱਥੇ ਤਾਂਡਵ ਕਰੂਗਾ, ਉਹ ਇੰਡੀਆ ਗੋਟ ਟੈਲੈਂਟ ਚੈਨਲ ਤੇ, ਸੋਨੀ ਚੈਨਲ ਤੇ ਇੱਕ ਸ਼ੋਅ ਚੱਲਦਾ, ਉਹਦੇ ਵਿੱਚ ਉਹ ਜੱਜ ਦੇ ਤੌਰ ਤੇ ਭੂਮਿਕਾ ਨਿਭਾਉਂਦਾ ਹੈ। ਤੇ ਉਹ ਅਹ, ਹੈ ਆਪਣੇ ਪੰਜਾਬ ਪਠਾਨਕੋਟ ਦਾ, ਸੁਭਾਸ਼ ਉਹਦਾ ਨਾਮ ਹੈ। ਉਹ ਇੱਕ ਵਿਲੱਖਣ ਤਰ੍ਹਾਂ ਦਾ ਸੀਨ ਹੋਊਗਾ ਜਿਹੜਾ ਤੁਹਾਨੂੰ ਨਵੇਂ ਪਹਿਲੀ ਵਾਰੀ ਦੇਖੂਗਾ ਸ਼ਹਿਰ ਦੇ ਵਿੱਚ।